ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਸੰਯੁਕਤ ਕਾਂਗਰਸ ਵੱਲੋਂ ਫੰਡਿੰਗ ਬਿੱਲ ਪਾਸ ਨਾ ਹੋਣ ਕਾਰਨ ਫੈਡਰਲ ਸਰਕਾਰ ਅਧਿਕਾਰਤ ਤੌਰ ਤੇ ਸ਼ਟਡਾਊਨ ਹੋ ਗਈ ਹੈ। ਤਾਜ਼ਾ ਹਾਲਾਤ ਨੂੰ ਦੇਖਦਿਆਂ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਸ਼ਟਡਾਊਨ ਕਾਰਨ ਲੱਖਾਂ ਕਰਮਚਾਰੀ ਪ੍ਰਭਾਵਿਤ ਹੋਣਗੇ। ਉਹਨਾਂ ਕਿਹਾ ਕਿ ਜੇਕਰ ਇਸ ਸ਼ਟਡਾਊਨ ਨੂੰ ਲੰਬੇ ਸਮੇਂ ਤੱਕ ਚਲਾਇਆ ਗਿਆ ਤਾਂ ਕਈ ਲੋਕਾਂ ਨੂੰ ਆਪਣੀ ਨੌਕਰੀ ਵੀ ਗੁਆਉਣੀ ਪੈ ਸਕਦੀ ਹੈ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਬੁੱਧਵਾਰ ਨੂੰ ਕਿਹਾ ਕਿ ਸੰਘੀ ਕਰਮਚਾਰੀਆਂ ਦੀ ਛਾਂਟੀ ਨੇੜੇ ਆਉਣ ਵਾਲੀ ਹੈ। ਰਾਸ਼ਟਰਪਤੀ Donald Trump ਦੇ ਬਜਟ ਮੁਖੀ ਨੇ ਬੁੱਧਵਾਰ ਨੂੰ ਨਿੱਜੀ ਤੌਰ ਤੇ ਹਾਊਸ ਰਿਪਬਲਿਕਨਜ਼ ਨੂੰ ਵੀ ਦੱਸਿਆ ਕਿ ਇੱਕ ਤੋਂ ਦੋ ਦਿਨ ਦੇ ਅੰਦਰ ਵੱਡੇ ਪੱਧਰ ਤੇ ਛਾਂਟੀ ਹੋ ਜਾਵੇਗੀ ਤੇ ਉਹਨਾਂ ਏਜੰਸੀਆਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ ਜੋ ਰਾਸ਼ਟਰਪਤੀ ਦੀਆਂ ਤਰਜੀਹਾਂ ਨਾਲ ਮੇਲ ਨਹੀਂ ਖਾਂਦੀਆਂ। ਇਹ ਅਜੇ ਸਪਸ਼ਟ ਨਹੀਂ ਹੈ ਕਿ ਕਿੰਨੇ ਕਰਮਚਾਰੀ ਪ੍ਰਭਾਵਿਤ ਹੋ ਸਕਦੇ ਨੇ। ਇਸ ਦੌਰਾਨ ਬਹੁਤ ਸਾਰੇ ਡੈਮੋਕਰੇਟਸ ਨੇ ਵੱਡੇ ਪੱਧਰ ਤੇ ਛਾਂਟੀ ਦੇ ਖਤਰੇ ਨੂੰ ਘੱਟ ਕੀਤਾ, ਇਹ ਦਲੀਲ ਦਿੱਤੀ ਕਿ ਵਾਈਟ ਹਾਊਸ ਪਹਿਲਾਂ ਹੀ ਸੰਘੀ ਕਰਮਚਾਰੀਆਂ ਦੇ ਆਕਾਰ ਨੂੰ ਘਟਾ ਰਿਹਾ ਹੈ। ਸਰਕਾਰ ਕਰੀਬ ਸੱਤ ਲੱਖ ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਸਕਦੀ ਹੈ, ਜਦਕਿ ਕਈਆਂ ਨੂੰ ਨੌਕਰੀ ਤੋਂ ਹਟਾਇਆ ਵੀ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਾਸ਼ਟਰਪਤੀ Donald Trump ਦੇ ਇਸ ਮਹੀਨੇ ਦੇ ਅੰਤ 'ਚ ਮਲੇਸ਼ੀਆ ਦੀ ਰਾਜਧਾਨੀ ਕੁਆਲਾਲੰਪੁਰ 'ਚ ਮੁਲਾਕਾਤ ਹੋਣ ਦੀ ਸੰਭਾਵਨਾ ਹੈ। ਦੋਵੇਂ ਦੇਸ਼ਾਂ ਦੇ ਨੇਤਾ ਆਉਣ ਵਾਲੇ ਆਸੀਅਨ ਸੰਮੇਲਨ ਦੇ ਮੌਕੇ ਦੁਵੱਲੀ ਮੀਟਿੰਗ ਕਰ ਸਕਦੇ ਨੇ। ਪ੍ਰਧਾਨ ਮੰਤਰੀ ਮੋਦੀ ਸੰਤਾਲੀਵੇਂ ਆਸੀਅਨ ਸੰਮੇਲਨ 'ਚ ਸ਼ਾਮਲ ਹੋਣ ਲਈ ਛੱਬੀ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮਲੇਸ਼ੀਆ ਦਾ ਦੌਰਾ ਕਰਨ ਵਾਲੇ ਨੇ। ਮਲੇਸ਼ੀਆ ਨੇ ਵੀ ਅਮਰੀਕੀ ਰਾਸ਼ਟਰਪਤੀ Donald Trump ਨੂੰ ਸੰਮੇਲਨ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਹੈ। ਜੇਕਰ ਰਾਸ਼ਟਰਪਤੀ ਟਰੰਪ ਆਪਣੀ ਭਾਗੀਦਾਰੀ ਦੀ ਪੁਸ਼ਟੀ ਕਰਦੇ ਨੇ ਤਾਂ ਇਹ ਪਹਿਲਾ ਬਹੁਪੱਖੀ ਮੰਚ ਹੋਵੇਗਾ ਜਿੱਥੇ ਵਾਸ਼ਿੰਗਟਨ ਦੁਆਰਾ ਭਾਰਤ ਉੱਤੇ ਪੰਜਾਹ ਫੀਸਦ ਟੈਰਿਫ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਨੇਤਾ ਆਹਮੋ ਸਾਹਮਣੇ ਮਿਲਣਗੇ। ਅਮਰੀਕਾ ਵੱਲੋਂ ਭਾਰਤੀ ਸਮਾਨ ਤੇ ਪੰਜਾਹ ਫੀਸਦ ਟੈਰਿਫ ਲਗਾਉਣ ਨਾਲ ਦੋਵਾਂ ਦੇਸ਼ਾਂ ਦੇ ਸਬੰਧ ਤਣਾਅਪੂਰਨ ਹੋ ਗਏ ਨੇ। ਇਸ ਦੌਰਾਨ ਅਮਰੀਕਾ ਪਾਕਿਸਤਾਨ ਨਾਲ ਆਪਣੀ ਨੇੜਤਾ ਵਧਾ ਰਿਹਾ ਹੈ। ਭਾਰਤ ਨਾਲ ਅਮਰੀਕਾ ਦੇ ਤਣਾਅ ਹੋਰ ਵੱਧ ਗਏ ਜਦੋਂ ਟਰੰਪ ਨੇ ਮਾਸਕੋ 'ਚ ਆਪਣੇ ਊਰਜਾ ਸਬੰਧਾਂ, ਖਾਸ ਕਰਕੇ ਕੱਚੇ ਤੇਲ ਦੇ ਆਯਾਤ ਨੂੰ ਲੈ ਕੇ ਨਵੀਂ ਦਿੱਲੀ ਨੂੰ ਨਿਸ਼ਾਨਾ ਬਣਾਇਆ। ਅਮਰੀਕੀ ਰਾਸ਼ਟਰਪਤੀ Donald Trump ਨੇ ਰੂਸ ਤੋਂ ਕੱਚਾ ਤੇਲ ਖਰੀਦਣ ਲਈ ਭਾਰਤ ਦੀ ਵਾਰ-ਵਾਰ ਆਲੋਚਨਾ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਭਾਰਤ ਨੂੰ ਚੇਤਾਵਨੀ ਦਿੱਤੀ ਹੈ ਕਿ ਅਜਿਹੀਆਂ ਖਰੀਦਾਂ ਮਾਸਕੋ ਤੇ ਯੂਕਰੇਨ ਯੁੱਧ ਨੂੰ ਖਤਮ ਕਰਨ ਲਈ ਦਬਾਅ ਪਾਉਣ ਦੀਆਂ ਅੰਤਰਰਾਸ਼ਟਰੀ ਕੋਸ਼ਿਸ਼ਾਂ ਨੂੰ ਕਮਜ਼ੋਰ ਕਰਦੀਆਂ ਨੇ। ਰਾਸ਼ਟਰਪਤੀ Donald Trump ਤੋਂ ਇਲਾਵਾ ਪੀਟਰ ਨਵਾਰੋ ਸਮੇਤ ਕਈ ਟਰੰਪ ਸਹਾਇਕਾਂ ਨੇ ਪਿਛਲੇ ਕੁਝ ਮਹੀਨਿਆਂ 'ਚ ਰੂਸੀ ਤੇਲ ਆਯਾਤ ਨੂੰ ਲੈ ਕੇ ਭਾਰਤ ਵਿਰੁੱਧ ਤਿੱਖੇ ਬਿਆਨ ਦਿੱਤੇ ਨੇ। ਨਵਾਰੋ ਨੇ ਭਾਰਤ ਵਿਰੁੱਧ ਆਪਣੀਆਂ ਟਿੱਪਣੀਆਂ 'ਚ ਇੱਥੋਂ ਤੱਕ ਕਹਿ ਦਿੱਤਾ ਕਿ ਰੂਸ ਅਤੇ ਯੂਕਰੇਨ ਵਿਚਕਾਰ ਚੱਲ ਰਿਹਾ ਟਕਰਾਅ ਮੋਦੀ ਦੀ ਜੰਗ ਹੈ। ਉਹਨਾਂ ਨੇ ਭਾਰਤ ਤੇ ਆਪਣੀਆਂ ਰਿਫਾਈਨਰੀਆਂ ਰਾਹੀਂ ਮੁਨਾਫਾ ਕਮਾਉਣ ਦਾ ਵੀ ਦੋਸ਼ ਲਗਾਇਆ ਤੇ ਭਾਰਤ ਨੂੰ ਰੂਸੀ ਤੇਲ ਲਈ ਲਾਂਡਰੋਮੈਟ ਕਿਹਾ।
ਅਮਰੀਕਾ ਦੀ ਗੈਰਕਾਨੂੰਨੀ ਪ੍ਰਵਾਸੀਆਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਇਸੇ ਦੌਰਾਨ ਇੱਕ ਹੋਰ ਕਦਮ ਉਠਾਉਂਦਿਆਂ ਲਗਭਗ ਸੌ ਇਰਾਨੀਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਇੱਕ ਰਿਪੋਰਟ ਅਨੁਸਾਰ ਇਹ ਕਦਮ ਦੋਵਾਂ ਦੇਸ਼ਾਂ ਵਿਚਕਾਰ ਲੰਬੀ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ ਹੈ। ਜਾਣਕਾਰੀ ਮੁਤਾਬਕ ਸੋਮਵਾਰ ਨੂੰ ਲੁਈਸੀਆਨਾ ਤੋਂ ਇੱਕ ਸਪੈਸ਼ਲ ਫਲਾਈਟ ਰਾਹੀਂ ਉਹਨਾਂ ਨੂੰ ਕਤਰ ਰਾਹੀਂ ਈਰਾਨ ਪਹੁੰਚਾਇਆ ਗਿਆ। ਇਹ ਕਦਮ ਜੂਨ 'ਚ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਅਮਰੀਕਾ ਵੱਲੋਂ ਕੀਤੇ ਗਏ ਹਮਲੇ ਤੋਂ ਬਾਅਦ ਆਪਸੀ ਸਹਿਯੋਗ ਦਾ ਪਹਿਲਾ ਸੰਕੇਤ ਮੰਨਿਆ ਜਾ ਰਿਹਾ ਹੈ। ਇਹਨਾਂ ਵਿੱਚੋਂ ਕੁਝ ਨੇ ਹਿਰਾਸਤ ਕੇਂਦਰਾਂ 'ਚ ਲੰਬੇ ਸਮੇਂ ਬਿਤਾਉਣ ਤੋਂ ਬਾਅਦ ਖੁਦ ਵਾਪਸ ਜਾਣਾ ਮਨਜ਼ੂਰ ਕੀਤਾ, ਜਦਕਿ ਕਈਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਅਮਰੀਕਾ ਨੇ ਲਗਾਤਾਰ ਈਰਾਨੀ ਸ਼ਰਨਾਰਥੀਆਂ ਨੂੰ ਠਿਕਾਣਾ ਦਿੱਤਾ ਹੈ, ਕਿਉਂਕਿ ਈਰਾਨ ਉੱਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਦੋਸ਼ ਲੱਗਦੇ ਰਹੇ ਨੇ। ਹਾਲਾਂਕਿ ਹਾਲ ਹੀ ਸਾਲਾਂ 'ਚ ਬਹੁਤ ਸਾਰੇ ਈਰਾਨੀ ਗੈਰਕਾਨੂੰਨੀ ਢੰਗ ਨਾਲ ਅਮਰੀਕਾ ਮੈਕਸੀਕੋ ਸਰਹੱਦ ਪਾਰ ਕਰਦੇ ਫੜੇ ਗਏ। ਇਹਨਾਂ 'ਚੋਂ ਬਹੁਤ ਸਾਰਿਆਂ ਨੇ ਰਾਜਨੀਤਿਕ ਤੇ ਧਾਰਮਿਕ ਅੱਤਿਆਚਾਰ ਦਾ ਹਵਾਲਾ ਦਿੰਦਿਆਂ ਸ਼ਰਨ ਲਈ ਅਰਜ਼ੀ ਦਿੱਤੀ ਸੀ, ਪਰ ਬਹੁਤ ਵੱਡੀ ਗਿਣਤੀ 'ਚ ਇਹ ਦਾਅਵੇ ਰੱਦ ਕਰ ਦਿੱਤੇ ਗਏ ਤੇ ਹੁਣ ਇਹ ਕਾਰਵਾਈ ਕੀਤੀ ਗਈ ਹੈ। ਟੈਸਲਾ ਦੇ ਮੁੱਖ ਕਾਰਜਕਾਰੀ ਅਧਿਕਾਰੀ ਜਾਣੀ ਕਿ ਸੀ ਈ ਓ ਐਲਨ ਮਸਕ ਦੁਨੀਆ ਦੇ ਪਹਿਲੇ ਵਿਅਕਤੀ ਬਣ ਗਏ ਨੇ ਜਿਨ੍ਹਾਂ ਦੀ ਕੁੱਲ ਜਾਇਦਾਦ ਪੰਜ ਸੌ ਬਿਲੀਅਨ ਡਾਲਰ ਹੈ। ਇਹ ਟੈਸਲਾ ਦੇ ਸ਼ੇਅਰਾਂ 'ਚ ਵਾਧੇ ਅਤੇ ਉਹਨਾਂ ਦੀਆਂ ਹੋਰ ਤਕਨੀਕੀ ਕੰਪਨੀਆਂ ਦੇ ਤੇਜ਼ੀ ਨਾਲ ਵਧ ਰਹੇ ਮੁਲਾਂਕਣ ਦੇ ਕਾਰਨ ਹੈ। ਫੋਰਬਸ ਅਰਬਪਤੀਆਂ ਦੀ ਸੂਚੀ ਦੇ ਅਨੁਸਾਰ ਬੁੱਧਵਾਰ ਸ਼ਾਮ ਚਾਰ ਵੱਜ ਕੇ ਪੰਦਰਾਂ ਮਿੰਟ ਤੱਕ ਮਸਕ ਦੀ ਦੌਲਤ ਪੰਜ ਸੌ ਇਸ਼ਾਰੀਆ ਇੱਕ ਬਿਲੀਅਨ ਡਾਲਰ ਸੀ। ਮਸਕ ਦੀ ਦੌਲਤ ਦਾ ਇੱਕ ਮਹੱਤਵਪੂਰਨ ਹਿੱਸਾ ਟੈਸਲਾ ਨਾਲ ਜੁੜਿਆ ਹੋਇਆ ਹੈ। ਪੰਦਰਾਂ ਸਤੰਬਰ ਤੱਕ ਉਹ ਟੈਸਲਾ ਦੇ ਬਾਰਾਂ ਇਸ਼ਾਰੀਆ ਚਾਰ ਫੀਸਦ ਤੋਂ ਵੱਧ ਸ਼ੇਅਰਾਂ ਦੇ ਮਾਲਕ ਸਨ। ਇਸ ਸਾਲ ਹੁਣ ਤੱਕ ਟੈਸਲਾ ਦੇ ਸ਼ੇਅਰ ਚੌਦਾਂ ਫੀਸਦ ਤੋਂ ਵੱਧ ਵਧੇ ਨੇ ਅਤੇ ਬੁੱਧਵਾਰ ਨੂੰ ਤਿੰਨ ਇਸ਼ਾਰੀਆ ਤਿੰਨ ਫੀਸਦ ਹੋਰ ਵਧੇ ਨੇ, ਜਿਸ ਨਾਲ ਇੱਕ ਦਿਨ 'ਚ ਮਸਕ ਦੀ ਦੌਲਤ 'ਚ ਛੇ ਬਿਲੀਅਨ ਡਾਲਰ ਤੋਂ ਵੱਧ ਦਾ ਵਾਧਾ ਹੋਇਆ। ਸਾਲ ਦੀ ਸ਼ੁਰੂਆਤ 'ਚ ਟੈਸਲਾ ਦੇ ਸ਼ੇਅਰ ਡਿੱਗ ਗਏ ਸਨ, ਪਰ ਹੁਣ ਉਹਨਾਂ ਵਿੱਚ ਤੇਜ਼ੀ ਆਈ ਹੈ। ਨਿਵੇਸ਼ਕਾਂ ਦਾ ਵਿਸ਼ਵਾਸ ਵਧਿਆ ਹੈ ਕਿਉਂਕਿ ਮਸਕ ਨੇ ਦੁਬਾਰਾ ਆਪਣੇ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਨਾ ਸ਼ੁਰੂ ਕਰ ਦਿੱਤਾ ਹੈ। ਟੈਸਲਾ ਦੇ ਬੋਰਡ ਆਫ ਡਾਇਰੈਕਟਰਜ਼ ਦੀ ਚੇਅਰਵੂਮਨ ਰੋਬਿਨ ਡੈਨਹੋਮ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਵਾਈਟ ਹਾਊਸ ਦੀਆਂ ਡਿਊਟੀਆਂ 'ਚ ਕਈ ਮਹੀਨੇ ਬਿਤਾਉਣ ਤੋਂ ਬਾਅਦ ਮਸਕ ਹੁਣ ਦੁਬਾਰਾ ਕੰਪਨੀ 'ਚ ਪੂਰੀ ਤਰ੍ਹਾਂ ਸਰਗਰਮ ਸਨ। ਕੁਝ ਦਿਨਾਂ ਬਾਅਦ ਮਸਕ ਨੇ ਲਗਭਗ ਇੱਕ ਬਿਲੀਅਨ ਡਾਲਰ ਦੇ ਟੈਸਲਾ ਦੇ ਸ਼ੇਅਰ ਖਰੀਦਣ ਦਾ ਐਲਾਨ ਕੀਤਾ, ਜੋ ਕਿ ਟੈਸਲਾ ਦੇ ਭਵਿੱਖ 'ਚ ਉਸ ਦੇ ਮਜ਼ਬੂਤ ਵਿਸ਼ਵਾਸ ਨੂੰ ਦਰਸਾਉਂਦਾ ਹੈ। ਕੰਪਨੀ ਹੁਣ ਇੱਕ ਰਵਾਇਤੀ ਕਾਰ ਨਿਰਮਾਤਾ ਤੋਂ ਅੱਗੇ ਵੱਧ ਕੇ ਏ ਆਈ ਅਤੇ ਰੋਬੋਟਿਕਸ ਦੀ ਦੁਨੀਆ 'ਚ ਇੱਕ ਵੱਡੀ ਤਾਕਤ ਬਣਨ ਵੱਲ ਕੰਮ ਕਰ ਰਹੀ ਹੈ। ਟੈਸਲਾ ਦੇ ਡਾਇਰੈਕਟਰ ਬੋਰਡ ਨੇ ਪਿਛਲੇ ਮਹੀਨੇ ਐਲਨ ਮਸਕ ਲਈ ਇੱਕ ਟ੍ਰਿਲੀਅਨ ਡਾਲਰ ਯਾਨੀ ਕਿ ਤਿਰਾਸੀ ਲੱਖ ਕਰੋੜ ਰੁਪਏ ਦੀ ਮੁਆਵਜ਼ਾ ਯੋਜਨਾ ਦਾ ਪ੍ਰਸਤਾਵ ਰੱਖਿਆ ਸੀ। ਇਹ ਯੋਜਨਾ ਮਸਕ ਲਈ ਕੁਝ ਵੱਡੇ ਵਿੱਤੀ ਅਤੇ ਸੰਚਾਲਨ ਟੀਚੇ ਨਿਰਧਾਰਤ ਕਰਦੀ ਹੈ, ਜਦਕਿ ਕੰਪਨੀ 'ਚ ਵੱਡੀ ਹਿੱਸੇਦਾਰੀ ਲਈ ਉਸ ਦੀ ਦੱਸੀ ਗਈ ਮੰਗ ਨੂੰ ਵੀ ਸੰਬੋਧਿਤ ਕੀਤਾ ਗਿਆ।
ਰਾਸ਼ਟਰਪਤੀ Donald Trump ਅਤੇ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੁਆਰਾ ਗਾਜ਼ਾ 'ਚ ਸ਼ਾਂਤੀ ਲਈ ਪੇਸ਼ ਕੀਤੀ ਗਈ ਵੀਹ ਨੁਕਾਤੀ ਯੋਜਨਾ ਤੇ ਹਮਾਸ ਨੇ ਆਪਣਾ ਇਤਰਾਜ਼ ਪ੍ਰਗਟਾਇਆ ਹੈ। ਹਾਲਾਂਕਿ ਇਸ ਯੋਜਨਾ ਤੇ ਇਜ਼ਰਾਈਲ ਸਹਿਮਤ ਹੋ ਗਿਆ ਹੈ, ਪਰ ਹਮਾਸ ਨੇ ਇਸ ਦੀਆਂ ਦੋ ਮੁੱਖ ਸ਼ਰਤਾਂ ਨੂੰ ਅਸਵੀਕਾਰ ਕਰ ਦਿੱਤਾ ਹੈ, ਜਿਸ ਨਾਲ ਇਹ ਯੋਜਨਾ ਕਮਜ਼ੋਰ ਪੈ ਗਈ ਹੈ। ਹਮਾਸ ਨੂੰ ਜਵਾਬ ਦੇਣ ਲਈ ਬਹੱਤਰ ਘੰਟੇ ਦਾ ਸਮਾਂ ਦਿੱਤਾ ਗਿਆ ਸੀ। ਫਲਸਤੀਨੀ ਸੂਤਰਾਂ ਦੇ ਅਨੁਸਾਰ ਹਮਾਸ ਨੂੰ ਟਰੰਪ ਦੀ ਯੋਜਨਾ 'ਚ ਸ਼ਾਮਲ ਕੁਝ ਸ਼ਰਤਾਂ ਤੇ ਇਤਰਾਜ਼ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਹਮਾਸ ਆਪਣੀ ਜਥੇਬੰਦੀ ਨੂੰ ਨਿਸ਼ਸਤਰ ਕਰਨ ਤੇ ਆਪਣੇ ਲੜਾਕਿਆਂ ਨੂੰ ਗਾਜ਼ਾ ਤੋਂ ਵਾਪਸ ਲੈਣ ਦੀ ਸ਼ਰਤ ਨੂੰ ਮੰਨਣ ਲਈ ਤਿਆਰ ਨਹੀਂ ਹੈ। ਉਹ ਇਸ ਵਿਵਸਥਾ 'ਚ ਸੋਧ ਚਾਹੁੰਦੇ ਨੇ। ਦੂਜਾ, ਹਮਾਸ ਲੀਡਰਸ਼ਿਪ ਇਜ਼ਰਾਈਲ ਦੀ ਗਾਜ਼ਾ ਪੱਟੀ ਤੋਂ ਪੂਰੀ ਤਰ੍ਹਾਂ ਵਾਪਸੀ ਲਈ ਅੰਤਰਰਾਸ਼ਟਰੀ ਗਰੰਟੀਆਂ ਦੀ ਮੰਗ ਕਰ ਰਹੀ ਹੈ। ਇਸ ਤੋਂ ਇਲਾਵਾ ਉਹ ਅੰਤਰਰਾਸ਼ਟਰੀ ਭਾਈਚਾਰੇ ਤੋਂ ਇਹ ਵੀ ਯਕੀਨੀ ਬਣਾਉਣ ਦੀ ਗਰੰਟੀ ਚਾਹੁੰਦੇ ਨੇ ਕਿ ਭਵਿੱਖ 'ਚ ਉਹਨਾਂ ਦੇ ਮੈਂਬਰਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਵੇਗਾ। ਰਿਪੋਰਟਸ ਅਨੁਸਾਰ ਹਮਾਸ ਇਸ ਯੋਜਨਾ ਤੇ ਅੰਦਰੂਨੀ ਤੌਰ ਤੇ ਵੰਡਿਆ ਹੋਇਆ ਹੈ। ਇੱਕ ਧੜਾ ਟਰੰਪ ਦੀ ਸ਼ਾਂਤੀ ਯੋਜਨਾ ਦਾ ਸਮਰਥਨ ਕਰਦਾ ਹੈ ਕਿਉਂਕਿ ਇਹ ਗਾਜ਼ਾ 'ਚ ਜੰਗਬੰਦੀ ਦੀ ਗਰੰਟੀ ਦਿੰਦੀ ਹੈ, ਪਰ ਦੂਜਾ ਤੇ ਪ੍ਰਮੁੱਖ ਧੜਾ ਨਿਸ਼ਸਤਰੀਕਰਨ ਤੇ ਪਿੱਛੇ ਹਟਣ ਦੀਆਂ ਸ਼ਰਤਾਂ ਨੂੰ ਰਾਸ਼ਟਰੀ ਸੁਰੱਖਿਆ ਲਈ ਖਤਰਾ ਮੰਨਦਾ ਹੈ। ਇਸ ਵੰਡ ਕਾਰਨ ਹਮਾਸ ਲਈ ਕੋਈ ਵੀ ਫੈਸਲਾ ਲੈਣਾ ਮੁਸ਼ਕਲ ਹੋ ਗਿਆ ਹੈ। ਹਮਾਸ ਦੇ ਆਗੂ ਇਸ ਮੁੱਦੇ ਤੇ ਮਿਸਰ, ਕਤਰ ਅਤੇ ਤੁਰਕੀ ਦੇ ਅਧਿਕਾਰੀਆਂ ਨਾਲ ਵੀ ਵਿਚਾਰ ਵਟਾਂਦਰਾ ਕਰ ਰਹੇ ਨੇ। ਉਧਰ ਇਜ਼ਰਾਈਲ ਨੇ ਬੁੱਧਵਾਰ ਰਾਤ ਨੂੰ ਗਾਜ਼ਾ ਜਾ ਰਹੇ ਤੇਰਾਂ ਜਹਾਜ਼ਾਂ ਨੂੰ ਰੋਕਿਆ। ਉਹ ਸੰਤਾਲੀ ਜਹਾਜ਼ਾਂ ਵਾਲੇ ਜਹਾਜ਼ੀ ਬੇੜੇ ਦਾ ਹਿੱਸਾ ਸਨ ਜੋ ਇਜ਼ਰਾਈਲ ਦੀ ਨਾਕਾਬੰਦੀ ਤੋੜਨ ਅਤੇ ਗਾਜ਼ਾ ਨੂੰ ਸਹਾਇਤਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਛਾਪੇਮਾਰੀ 'ਚ ਸੈਂਤੀ ਦੇਸ਼ਾਂ ਦੇ ਡੇਢ ਸੌ ਤੋਂ ਵੱਧ ਕਾਰਕੁਨਾਂ ਨੂੰ ਹਿਰਾਸਤ 'ਚ ਲਿਆ ਗਿਆ, ਜਿਨ੍ਹਾਂ ਵਿੱਚ ਸਵੀਡਿਸ਼ ਵਾਤਾਵਰਣ ਕਾਰਕੁਨ Greta Thunberg ਵੀ ਸ਼ਾਮਲ ਨੇ। ਇਜ਼ਰਾਈਲੀ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਸਾਰੇ ਜਹਾਜ਼ਾਂ ਨੂੰ ਸੁਰੱਖਿਅਤ ਢੰਗ ਨਾਲ ਰੋਕਿਆ ਗਿਆ ਸੀ ਤੇ ਯਾਤਰੀਆਂ ਨੂੰ ਇਜ਼ਰਾਈਲੀ ਬੰਦਰਗਾਹ ਤੇ ਲਿਜਾਇਆ ਜਾ ਰਿਹਾ ਹੈ। ਮੰਤਰਾਲੇ ਨੇ ਇਹ ਵੀ ਪੁਸ਼ਟੀ ਕੀਤੀ ਕਿ Greta Thunberg ਤੇ ਉਸ ਦੇ ਸਾਥੀ ਸੁਰੱਖਿਅਤ ਨੇ। ਫਲੋਟੀਲਾ ਦੇ ਬੁਲਾਰੇ ਨੇ ਕਿਹਾ ਕਿ ਇਹ ਕਾਰਵਾਈ ਗਾਜ਼ਾ ਨੂੰ ਮਨੁੱਖੀ ਸਹਾਇਤਾ ਪਹੁੰਚਾਉਣ ਅਤੇ ਇਜ਼ਰਾਈਲ ਦੀ ਨਾਕਾਬੰਦੀ ਤੋੜਨ ਲਈ ਸ਼ੁਰੂ ਕੀਤੀ ਗਈ ਸੀ। ਬੁਲਾਰੇ ਸੈਫ ਅਬੂ ਕੇਸ਼ੇਕ ਨੇ ਕਿਹਾ ਕਿ ਹੁਣ ਤੱਕ ਤੇਰਾਂ ਜਹਾਜ਼ਾਂ ਨੂੰ ਰੋਕਿਆ ਗਿਆ ਹੈ, ਪਰ ਲਗਭਗ ਤੀਹ ਹਾਲੇ ਵੀ ਸਮੁੰਦਰ 'ਚ ਨੇ ਤੇ ਗਾਜ਼ਾ ਜਾ ਰਹੇ ਨੇ। ਉਹਨਾਂ ਕਿਹਾ ਕਿ ਰਾਤ ਸਮੇਂ ਇਜ਼ਰਾਈਲੀ ਫੌਜਾਂ ਨੇ ਕੁਝ ਜਹਾਜ਼ਾਂ ਨੂੰ ਰੋਕਿਆ ਤੇ ਜ਼ਬਤ ਕਰ ਲਿਆ। ਇਸ ਤੋਂ ਬਾਅਦ ਕਈ ਜਹਾਜ਼ਾਂ ਨਾਲੋਂ ਸੰਪਰਕ ਟੁੱਟ ਗਿਆ। ਅਮਰੀਕਾ ਦੇ ਨਿਊਯਾਰਕ 'ਚ ਲਾਗਾਰਡੀਆ ਹਵਾਈ ਅੱਡੇ ਤੇ ਇੱਕ ਅਜੀਬ ਘਟਨਾ ਵਾਪਰੀ, ਜਿੱਥੇ ਦੋ ਡੈਲਟਾ ਏਅਰਲਾਈਨਜ਼ ਦੇ ਜਹਾਜ਼ ਆਪਸ 'ਚ ਟਕਰਾ ਗਏ। ਇਹ ਘਟਨਾ ਬੁੱਧਵਾਰ ਇੱਕ ਅਕਤੂਬਰ ਨੂੰ ਉਸ ਸਮੇਂ ਵਾਪਰੀ ਜਦੋਂ ਦੋਵੇਂ ਜਹਾਜ਼ ਰਨਵੇ ਤੇ ਹੌਲੀ ਗਤੀ ਨਾਲ ਚੱਲ ਰਹੇ ਸਨ। ਏਅਰ ਟ੍ਰੈਫਿਕ ਕੰਟਰੋਲ ਆਡੀਓ ਅਨੁਸਾਰ ਇੱਕ ਜਹਾਜ਼ ਦਾ ਸੱਜਾ ਖੰਭ ਦੂਜੇ ਜਹਾਜ਼ ਦੇ ਅਗਲੇ ਹਿੱਸੇ ਨਾਲ ਟਕਰਾ ਗਿਆ।
ਟੱਕਰ ਇੰਨੀ ਤੇਜ਼ ਸੀ ਕਿ ਜਹਾਜ਼ ਦੇ ਅਗਲੇ ਹਿੱਸੇ ਅਤੇ ਕਾਕਪਿਟ ਦੀ ਵਿੰਡ ਸਕਰੀਨ ਨੂੰ ਨੁਕਸਾਨ ਪਹੁੰਚਿਆ। ਪਾਇਲਟ ਨੇ ਆਡੀਓ 'ਚ ਦੱਸਿਆ ਕਿ ਟੱਕਰ ਕਾਰਨ ਉਹਨਾਂ ਦੇ ਜਹਾਜ਼ ਦੀਆਂ ਕੁਝ ਸਕਰੀਨਾਂ ਵੀ ਖਰਾਬ ਹੋ ਗਈਆਂ ਸਨ। ਡੈਲਟਾ ਏਅਰਲਾਈਨਜ਼ ਨੇ ਇਸ ਘਟਨਾ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਇੱਕ ਫਲਾਈਟ ਅਟੈਂਡੈਂਟ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਸਾਵਧਾਨੀ ਵਜੋਂ ਹਸਪਤਾਲ ਲਿਜਾਇਆ ਗਿਆ ਹੈ। ਖੁਸ਼ਕਿਸਮਤੀ ਨਾਲ ਇਸ ਘਟਨਾ 'ਚ ਕਿਸੇ ਵੀ ਯਾਤਰੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਇਹ ਲਾਗਾਰਡੀਆ ਹਵਾਈ ਅੱਡੇ ਤੇ ਵਾਪਰੀਆਂ ਸੁਰੱਖਿਆ ਘਟਨਾਵਾਂ 'ਚੋਂ ਇੱਕ ਹੈ, ਜਿਸ ਨੇ ਪਿਛਲੇ ਕੁਝ ਮਹੀਨਿਆਂ ਤੋਂ ਸੁਰੱਖਿਆ ਚਿੰਤਾਵਾਂ ਵਧਾ ਦਿੱਤੀਆਂ ਨੇ। ਇਸ ਤੋਂ ਪਹਿਲਾਂ ਮਾਰਚ ਵਿੱਚ ਵੀ ਇੱਕ ਡੈਲਟਾ ਜਹਾਜ਼ ਰਨਵੇ ਤੋਂ ਬਾਹਰ ਨਿਕਲ ਗਿਆ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਹਵਾਈ ਅੱਡੇ ਤੇ ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜ੍ਹੇ ਕਰਦੀਆਂ ਨੇ। ਕੈਨੇਡਾ 'ਚ ਕਰਵਾਏ ਗਏ ਇੱਕ ਤਾਜ਼ਾ ਸਰਵੇਖਣ ਮੁਤਾਬਕ ਸੱਠ ਫੀਸਦ ਕੈਨੇਡੀਅਨ ਨਵੇਂ immigration ਦੇ ਵਿਰੋਧ 'ਚ ਨੇ। ਸਰਵੇਖਣ 'ਚ ਸ਼ਾਮਲ ਜ਼ਿਆਦਾਤਰ ਕੈਨੇਡੀਅਨਸ ਦਾ ਕਹਿਣਾ ਹੈ ਕਿ ਉਹ ਨਵੇਂ immigration ਦੇ ਹੱਕ 'ਚ ਨਹੀਂ ਹਨ, ਜਦਕਿ ਇਸ ਬਾਰੇ ਰਾਏ ਵੰਡੀਆਂ ਹੋਈਆਂ ਨੇ ਕਿ ਕੀ ਪ੍ਰਵਾਸੀਆਂ ਨੂੰ ਕੈਨੇਡਾ 'ਚ ਸਮਾ ਜਾਣ ਲਈ ਆਪਣੇ ਰੀਤੀ ਰਿਵਾਜਾਂ ਅਤੇ ਪਰੰਪਰਾਵਾਂ ਨੂੰ ਛੱਡਣਾ ਚਾਹੀਦਾ ਹੈ। ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਲਈ ਕੀਤੇ ਗਏ ਨਵੇਂ ਲੇਗਰ ਪੋਲ 'ਚ ਪਾਇਆ ਗਿਆ ਹੈ ਕਿ ਸੱਠ ਫੀਸਦ ਉੱਤਰਦਾਤਾ ਇਸ ਬਿਆਨ ਨਾਲ ਅਸਹਿਮਤ ਸਨ ਕਿ ਕੈਨੇਡਾ ਨੂੰ ਨਵੇਂ ਪ੍ਰਵਾਸੀਆਂ ਦੀ ਲੋੜ ਹੈ, ਜਦਕਿ ਚਾਲੀ ਫੀਸਦ ਸਹਿਮਤ ਸਨ। ਨਵੇਂ immigration ਦਾ ਵਿਰੋਧ ਅਲਬਰਟਾ 'ਚ ਸਭ ਤੋਂ ਵੱਧ ਪੈਂਹਠ ਫੀਸਦ ਸੀ। ਇਸ ਤੋਂ ਬਾਅਦ ਅੰਟਾਰੀਓ ਤਰੇਹਠ ਫੀਸਦ, ਕਿਊਬਿਕ ਇਕਾਹਠ ਫੀਸਦ, ਮੈਨੀਟੋਬਾ ਤੇ ਸਸਕੈਚਵਨ ਸੱਠ ਫੀਸਦ, ਐਟਲਾਂਟਿਕ ਪ੍ਰਾਂਤਾਂ ਛਪੰਜਾ ਫੀਸਦ ਅਤੇ ਬ੍ਰਿਟਿਸ਼ ਕੋਲੰਬੀਆ ਅਠਤਾਲੀ ਫੀਸਦ ਸੀ। ਸਰਵੇਖਣ 'ਚ ਪਾਇਆ ਗਿਆ ਹੈ ਕਿ ਪ੍ਰਵਾਸੀ ਗੈਰ ਪ੍ਰਵਾਸੀਆਂ ਨਾਲੋਂ ਨਵੇਂ ਆਉਣ ਵਾਲਿਆਂ ਦਾ ਵਧੇਰੇ ਸਮਰਥਨ ਕਰ ਰਹੇ ਨੇ। ਬਵੰਜਾ ਫੀਸਦ ਪ੍ਰਵਾਸੀਆਂ ਨੇ ਕਿਹਾ ਕਿ ਕੈਨੇਡਾ ਨੂੰ ਨਵੇਂ ਪ੍ਰਵਾਸੀਆਂ ਦੀ ਲੋੜ ਹੈ, ਜਦਕਿ ਸੈਂਤੀ ਫੀਸਦ ਗੈਰ ਪ੍ਰਵਾਸੀ ਵੀ ਇਹੀ ਕਹਿ ਰਹੇ ਸਨ। ਪੋਲ 'ਚ ਇਹ ਵੀ ਪਾਇਆ ਗਿਆ ਕਿ ਕੈਨੇਡੀਅਨ ਇਸ ਗੱਲ ਤੇ ਵੰਡੇ ਹੋਏ ਨੇ ਕਿ ਕੀ ਪ੍ਰਵਾਸੀਆਂ ਨੂੰ ਦੇਸ਼ ਵਿੱਚ ਬਹੁਗਿਣਤੀ ਵਾਂਗ ਬਣਨ ਲਈ ਆਪਣੇ ਰੀਤੀ ਰਿਵਾਜਾਂ ਤੇ ਪਰੰਪਰਾਵਾਂ ਨੂੰ ਛੱਡਣਾ ਚਾਹੀਦਾ ਹੈ। ਇਕਵੰਜਾ ਫੀਸਦ ਨੇ ਕਿਹਾ ਕਿ ਪ੍ਰਵਾਸੀਆਂ ਨੂੰ ਅਜਿਹਾ ਕਰਨਾ ਚਾਹੀਦਾ ਤੇ ਉਣੰਜਾ ਫੀਸਦ ਅਸਹਿਮਤ ਨੇ। ਕਿਊਬੈਕਰ ਸੱਠ ਫੀਸਦ ਨਾਲ ਸਭ ਤੋਂ ਵੱਧ ਸਹਿਮਤ ਹੋਣ ਦੀ ਸੰਭਾਵਨਾ ਰੱਖਦੇ ਨੇ। ਇਸ ਤੋਂ ਬਾਅਦ ਅਲਬਰਟਾ ਪਚਵੰਜਾ ਫੀਸਦ, ਅਟਲਾਂਟਿਕ ਪ੍ਰਾਂਤ ਉਣੰਜਾ ਫੀਸਦ, ਓਂਟਾਰੀਓ ਅਠਤਾਲੀ ਫੀਸਦ, ਬ੍ਰਿਟਿਸ਼ ਕੋਲੰਬੀਆ ਸੰਤਾਲੀ ਫੀਸਦ ਤੇ ਮੈਨੀਟੋਬਾ ਤੇ ਸਸਕੈਚਵਨ ਛਿਆਲੀ ਫੀਸਦ ਹਨ। ਇਹ ਪੋਲ ਉਨੱਤੀ ਅਤੇ ਇਕੱਤੀ ਅਗਸਤ ਦੇ ਵਿਚਕਾਰ ਕੀਤਾ ਗਿਆ ਸੀ ਤੇ ਇੱਕ ਵੈਬ ਪੈਨਲ ਰਾਹੀਂ ਇੱਕ ਹਜ਼ਾਰ ਛੇ ਸੌ ਸਤਾਈ ਕੈਨੇਡੀਅਨਸ ਦਾ ਸਰਵੇਖਣ ਕੀਤਾ ਗਿਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.